ਨਵਾਂ ਸ਼ਹਿਰ ਦੇ ਪਿੰਡ ਚੀਕਾ ਲਧਾਣਾ ਵਿੱਚ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲਦੀ ਹੈ। ਤਾਂ ਇਹ ਪੂਰਾ ਮਾਮਲਾ ਤੁਹਾਨੂੰ ਦੱਸ ਦਈਏ ਕਿ ਨਵਾਂ ਸ਼ਹਿਰ ਦੇ ਪਿੰਡ ਚੀਕਾ ਲਧਾਣਾ, ਜਿੱਥੇ ਕਿ ਇੱਕ ਕਮਾਦ ਦੇ ਖੇਤਾਂ ਵਿੱਚ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲਦੀ ਹੈ। ਉੱਥੇ ਹੀ ਇਹ ਦੱਸਿਆ ਜਾ ਰਿਹਾ ਕਿ ਇਹ Punjabi ਜਾਂ ਪ੍ਰਵਾਸੀ ਵੀ ਦੱਸਿਆ ਜਾ ਰਿਹਾ ਹੈ। ਤਾਂ ਇਹ ਪੂਰਾ ਮਾਮਲਾ ਦੱਸ ਦਈਏ ਕਿ ਤੁਹਾਨੂੰ ਇੱਕ ਕਮਾਦ ਦੇ ਖੇਤਾਂ ਵਿੱਚ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲਦੀ ਹੈ, ਜਿੱਥੇ ਕਿ ਬਲਾਕ ਬੰਗਾ ਅਧੀਨ ਆਉਂਦੇ ਪਿੰਡ ਚੀਕਾ ਲਧਾਣਾ ਦੇ ਕਮਾਦ ਦੇ ਖੇਤਾਂ ਵਿੱਚੋਂ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ, ਜਿਸ ਕਰਕੇ ਪਿੰਡ 'ਚ ਬਹੁਤ ਸਾਰੀ ਸਨਸਨੀ ਫੈਲ ਗਈ ਹੈ ਤੇ ਕਈ ਲੋਕ ਇਹ ਇਸ ਨੂੰ ਪ੍ਰਵਾਸੀ ਦੱਸ ਰਹੇ ਨੇ ਤੇ ਕਈ ਇਸ ਨੂੰ Punjabi ਦੱਸ ਰਹੇ ਨੇ। ਤਾਂ ਪੂਰਾ ਮਾਮਲਾ ਅਜੇ ਤੱਕ ਨਹੀਂ ਪਤਾ ਲੱਗਾ। ਪਿੰਡ ਚੀਕਾ ਨਿਵਾਸੀ ਹਰਦੀਪ ਸਿੰਘ ਉਰਫ ਦੀਪਾ ਪੁੱਤਰ ਸਵਰਨ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਖੇਤਾਂ ਵਿੱਚ ਕਮਾਦ ਲਗਾਈ ਹੋਈ ਸੀ ਅਤੇ ਉਕਤ ਕਮਾਦ ਨੂੰ ਬੰਨ੍ਹਣ ਲਈ ਕੁਝ ਪ੍ਰਵਾਸੀ ਮਜ਼ਦੂਰ ਉਹਨਾਂ ਦੇ ਖੇਤਾਂ ਵਿੱਚ ਕੰਮ ਕਰਨ ਜਾ ਰਹੇ ਸੀ। ਤਾਂ ਉਹਨਾਂ ਨੇ ਦੱਸਿਆ, ਜਿਵੇਂ ਹੀ ਉਕਤ ਪ੍ਰਵਾਸੀ ਮਜ਼ਦੂਰ ਦੁਪਹਿਰ ਤੋਂ ਬਾਅਦ ਸਮੇਂ ਦੇ ਇੱਕ ਕਮਾਦ ਖੇਤਾਂ ਵਿੱਚ ਕਮਾਦ ਨੂੰ ਬੰਨ੍ਹਣ ਲਈ ਗਏ ਤਾਂ ਉੱਥੇ ਪਈ ਲਾਸ਼ ਨੂੰ ਦੇਖ ਕੇ ਘਬਰਾ ਗਏ ਅਤੇ ਇਸ ਦੀ ਜਾਣਕਾਰੀ ਉਹਨਾਂ ਵੱਲੋਂ ਪਿੰਡ ਦੇ ਸਰਪੰਚ ਨਰਿੰਦਰ ਸਿੰਘ ਨੂੰ ਦੇ ਦਿੱਤੀ ਅਤੇ ਉਹਨਾਂ ਨੇ ਇਸ ਦੀ ਜਾਣਕਾਰੀ ਥਾਣਾ ਸਦਰ ਦੇ ਐਸਐਚਓ ਬਲਵਿੰਦਰ ਸਿੰਘ ਨੂੰ ਫੋਨ ਤੇ ਦੇ ਦਿੱਤੀ, ਜੋ ਕਿ ਸੂਚਨਾ ਮਿਲਦੇ ਹੀ ਸਮੇਤ ਪੁਲਿਸ ਕਰਮਚਾਰੀ ਮੌਕੇ ਤੇ ਪੁੱਜ ਗਏ ਅਤੇ ਉਕਤ ਹੋਈ ਵਾਰਦਾਤ ਦੀ ਜਾਣਕਾਰੀ ਆਪਣੇ ਉੱਚ ਅਧਿਕਾਰੀਆਂ ਨੂੰ ਦਿੱਤੀ, ਜੋ ਕਿ ਜਾਣਕਾਰੀ ਮਿਲਦੇ ਹੀ S P D doctor Mukesh Kumar, incharge C A staff inspector Avtar Singh, D S P headquarter Surinder Chand ਵੀ ਮੌਕੇ ਤੇ ਮ- ਪੁੱਜ ਗਏ। ਮ੍ਰਿਤਕ ਦੀ ਲਾਸ਼ ਦੇ ਪੈਰ ਬੰਨੇ ਹੋਏ ਸਨ ਅਤੇ ਸਰੀਰ ਤੇ ਵੀ ਕਾਫੀ ਸੱਟਾਂ ਦੇ ਨਿਸ਼ਾਨ ਨਜ਼ਰ ਆ ਰਹੇ ਸੀ, ਜਿਸ ਦੇ ਗੁੱਟ ਨਾਲ ਰੱਖੜੀ ਵੀ ਬੰਨੀ ਹੋਈ ਸੀ। ਬੰਗਾ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਉਸ ਦੀ ਸ਼ਨਾਖਤ ਕਰਵਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਦੀ ਪਛਾਣ ਨਹੀਂ ਹੋ ਸਕੀ। ਮੌਕੇ ਤੇ ਖੜੇ ਕੁਝ ਵਿਅਕਤੀ ਜੋ ਚੀਕਾ ਤੇ ਆਸ-ਪਾਸ ਦੇ ਪਿੰਡਾਂ ਦੇ ਵਸਨੀਕ ਸਨ, ਉਕਤ ਮ੍ਰਿਤਕ ਵਿਅਕਤੀ ਦੀ ਲਾਸ਼ ਦੇਖ ਉਸ ਨੂੰ ਕਈ ਲੋਕ ਪ੍ਰਵਾਸੀ ਅਤੇ ਕੁਝ Punjabi ਦੱਸ ਰਹੇ ਸਨ, ਜੋ ਕਿ ਪਹਿਲੇ ਜੋ ਕਿ ਪਹੇਲੀ ਬਣੀ ਹੋਈ ਸੀ। ਤਾਂ ਪੂਰਾ ਮਾਮਲਾ ਇਹ ਨਵੇਂ ਸ਼ਹਿਰ ਦੇ ਪਿੰਡ ਚੀਕਾ ਲਧਾਣਾ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਬਰਾਮਦ ਹੁੰਦੀ ਹੈ ਇੱਕ ਕਮਾਦ ਦੇ ਖੇਤਾਂ ਵਿੱਚੋਂ। ਤਾਂ ਉਹ ਲਾਸ਼ ਦੇਖ ਕੇ ਲੋਕ ਘਬਰਾ ਜਾਂਦੇ ਨੇ ਵੀ ਇਹ ਕਿਸ ਦੀ ਲਾਸ਼ ਹੈ ਤੇ ਕਈ ਲੋਕ ਕਹਿ ਰਹੇ ਨੇ ਇਹ ਪ੍ਰਵਾਸੀ ਹੈ ਜਾਂ Punjabi ਹੈ।
गन्ना बांध रहा था तब हम लोग देखिए उस
क्या हुआ है अंदर?
लंबे पड़ा था।
कौन?
आदमी वहाँ पड़ा था तो हम लोग गन्ना बांध के देखिए तब छोड़ दिया, हम लोग बाहर आ गया।
अच्छा, अंदर गंदा, अंदर बंदा मरा हुआ था?
हाँ।
मरा हुआ है क्या? कहाँ कहाँ लगी हुई है, देखा तूने?
नहीं, हम लोग नहीं देख पाए। जैसे लंबा देखिए हम लोग गन्ना हट गया, बाहर आ गया।
अच्छा, फिर उसके बाद आपने क्या किया?
हम लोग हम लोग फिर चाय लेने गया सरदार, सरदार तो घर ही था।
सरदार को बताया कि?
हम बोला सरदार जी चाय लिया, फिर सरदार को धसिया, ऐसा ऐसा के बात है।
हाँ। अच्छा। अच्छा, फिर पुलिस को बताया?
हाँ।
ਹਾਂਜੀ ਸਰਦਾਰ ਜੀ, ਇਹ ਆਪਣੇ ਖੇਤ ਆ?
ਹਾਂਜੀ, ਆਪਣੇ ਆ ਜੀ।
ਕੀ ਅੰਦਰ ਲਾਸ਼ ਮਿਲੀ ਹੈ?
ਹਾਂਜੀ, ਲਾਸ਼ ਮਿਲੀ ਆ ਜੀ।
ਪਤਾ ਨਹੀਂ ਲੱਗਾ ਕਿਹਦੀ ਹੈ?
ਨਹੀਂ, ਪਤਾ ਨਹੀਂ ਜੀ।
ਤੇ ਫਿਰ ਤੁਹਾਨੂੰ ਭਈਏ ਨੇ ਦੱਸਿਆ ਤੁਹਾਡੇ ਨੇ?
ਇਹ ਭਈਏ ਬੰਨ੍ਹਦੇ ਸੀ ਜੀ ਗੰਨੇ, ਪਰਲੇ ਪਾਸਿਓਂ ਬੰਨ੍ਹਦੇ ਆਏ, ਸਵੇਰ ਦੇ ਲੱਗੇ ਹੋਏ ਸੀ।
ਅੱਛਾ ਜੀ। ਅੱਛਾ ਜੀ।
ਇੱਧਰ ਜਦ ਅਖੀਰ ਤੇ ਆਏ ਇੱਥੇ, ਫੇਰ ਹੀ ਨਹੀਂ ਦੇਖਿਆ, ਦੇਖ ਕੇ ਫੇਰ ਬਾਹਰ ਨਿਕਲ ਗਏ, ਫੇਰ ਮੈਨੂੰ ਇਹ ਨਹੀਂ ਦੱਸਿਆ।
ਹਾਂ। ਅੱਛਾ ਜੀ, ਫਿਰ ਤੁਸੀਂ?
ਫੇਰ ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਫੇਰ ਉਹਨੇ ਥਾਣੇ ਫੋਨ ਕੀਤਾ।
ਅੱਛਾ। ਅੱਛਾ, ਅਜੇ ਪਹਿਚਾਣ ਨਹੀਂ ਆਈ?
ਹਾਂਜੀ, ਫੇਰ ਨਹੀਂ, ਹਾਲੇ ਨਹੀਂ ਜੀ ਆਏ।